ਤੇ ਇਹਨਾਂ ਨੂੰ ਨਾ ਅਲਮਾਰੀ ਵਿੱਚ ਉਹਨਾਂ ਨੇ ਰੱਖਿਆ ਹੋਇਆ ਚੌਦਾਂ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ, ਕੱਲ ਦਸ ਤਰੀਕ ਸੀ, ਕੱਲ ਤੱਕ ਇਹਨਾਂ ਨੇ ਅਲਮਾਰੀ ਵਿੱਚ ਰੱਖਿਆ। ਅਸੀਂ ਜਦੋਂ ਜਾ ਕੇ ਗੱਲ ਕਰਦੇ ਆ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਘਰਦਿਆਂ ਨੇ। ਇਹਨਾਂ ਨੇ ਆਪਣੀਆਂ ਜਨਾਨੀਆਂ ਅੱਗੇ ਕੀਤੀਆਂ, ਜਨਾਨੀਆਂ ਆਈਆਂ ਬਾਹਰ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ, ਘਰ ਦੀ ਗੱਲ ਹੀ ਨਹੀਂ।
ਕਿਸੇ ਦੇ ਘਰ ਘਰ ਦਸ ਵਜੇ
ਕਿਉਂ ਤੁਸੀਂ ਗੁਰੂ ਨਹੀਂ ਹੈਗਾ, ਪੁਲਿਸ ਬੁਲਾ ਲੈਂਦੇ ਆ ਜੀ, ਆ ਪੁਲਿਸ ਆਊਗੀ।
ਮੇਰਾ ਘਰ ਵਾਲਾ ਹੈ ਨਹੀਂ ਘਰ।
ਪੁਲਿਸ ਬੜੇ ਗਲਤ ਲਹਿਜੇ ਨਾਲ ਉਹਨਾਂ ਨੇ ਸਾਡੇ ਨਾਲ ਵਚਨ ਕੀਤੇ। ਪੁਲਿਸ ਨੇ ਬਹੁਤ ਗਲਤ ਲਹਿਜੇ ਗਲਤ ਲਹਿਜੇ ਨਾਲ ਗੱਲ ਕੀਤੀ ਉਹਨਾਂ ਨੇ।
ਦੇਖੋ ਭੈਣ ਜੀ,
ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਉਹ ਤੁਸੀਂ ਇਹੋ ਜਿਹੇ ਪਾਪੀ ਲੋਕ, ਤੁਸੀਂ ਪਾਪੀ
ਅਸੀਂ ਇੱਦਾਂ ਜਾਣਾ ਨਹੀਂ, ਇੱਥੇ ਧਰਨਾ ਲੱਗੂਗਾ।
ਉਹਨਾਂ ਨੇ ਪ੍ਰਸ਼ਾਸਨ ਨਾਲ ਹੀ ਗੱਲ ਕਰਦੇ ਰਹੇ ਜੀ, ਵੱਡੇ ਅਫਸਰ ਆਉਣਗੇ ਫੇਰ ਜਾ ਸਕਦੇ ਆ, ਕਰ ਸਕਦੇ ਆ। ਮੈਂ ਕਿਹਾ ਇੰਨੀ ਦੇਰ ਨੂੰ ਅਗਲੇ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਦੇ ਅੰਗ ਪਾੜ ਦੇਣ। ਅਸੀਂ ਫਿਰ ਉੱਥੇ ਕੀ ਦੇਖਿਆ, ਅਸੀਂ ਜਦੋਂ ਮਹਾਰਾਜ ਦੇ ਰੁਮਾਲਾ ਸਾਹਿਬ ਖੋਲ੍ਹਿਆ ਨਾ ਸੁਖਾਸਨ ਵਾਲਾ, ਉਹਦੇ ਵਿੱਚ ਸ਼ੌਂਕ ਲੱਗੀ ਹੋਈ। ਸ਼ੌਂਕ ਜਿੱਦਾਂ ਅਲਮਾਰੀ ਵਿੱਚ ਕੋਈ ਚੀਜ਼ ਚੜ ਰੱਖਦੇ ਆ ਨਾ, ਸ਼ੌਂਕ ਲੱਗ ਜਾਂਦੀ ਆ। ਅਸੀਂ ਫਿਰ ਉੱਥੇ ਕੀ ਦੇਖਿਆ, ਅਸੀਂ ਜਦੋਂ ਮਹਾਰਾਜ ਦੇ ਰੁਮਾਲਾ ਸਾਹਿਬ ਖੋਲ੍ਹਿਆ ਨਾ ਸੁਖਾਸਨ ਵਾਲਾ, ਉਹਦੇ ਵਿੱਚ ਸ਼ੌਂਕ ਲੱਗੀ ਹੋਈ। ਸ਼ੌਂਕ ਜਿੱਦਾਂ ਅਲਮਾਰੀ ਵਿੱਚ ਕੋਈ ਚੀਜ਼ ਚੜ ਰੱਖਦੇ ਆ ਨਾ, ਸ਼ੌਂਕ ਲੱਗ ਜਾਂਦੀ ਆ। ਅਸੀਂ ਫਿਰ ਉੱਥੇ ਕੀ ਦੇਖਿਆ, ਅਸੀਂ ਜਦੋਂ ਮਹਾਰਾਜ ਦੇ ਰੁਮਾਲਾ ਸਾਹਿਬ ਖੋਲ੍ਹਿਆ ਨਾ ਸੁਖਾਸਨ ਵਾਲਾ, ਉਹਦੇ ਵਿੱਚ ਸ਼ੌਂਕ ਲੱਗੀ ਹੋਈ। ਸ਼ੌਂਕ ਜਿੱਦਾਂ ਅਲਮਾਰੀ ਵਿੱਚ ਕੋਈ ਚੀਜ਼ ਚੜ ਰੱਖਦੇ ਆ ਨਾ, ਸ਼ੌਂਕ ਲੱਗ ਜਾਂਦੀ ਆ।
ਫਿਰ ਵੀ ਦੂਜੇ ਧਰਮ ਵਾਲੇ ਹੀ ਮਹਾਰਾਜ ਦਾ ਸਤਿਕਾਰ ਕਰਦੇ ਆ।
ਜੇਕਰ ਗੁਰੂ ਗ੍ਰੰਥ ਸਾਹਿਬ ਮਰਿਆਦਾ ਅਨੁਸਾਰ ਇਹ ਉਹਨਾਂ ਦੀ ਕਰ ਨਹੀਂ ਸਕਦੇ, ਮਰਿਆਦਾ ਅਨੁਸਾਰ ਕਰ ਨਹੀਂ ਸਕਦੇ, ਸਵੇਰੇ ਸ਼ਾਮ ਪਾਠ ਨਹੀਂ ਕਰ ਸਕਦੇ ਜਾਂ ਤਾਂ ਫਿਰ ਇਹ ਘਰਾਂ ਦੇ ਵਿੱਚ ਲੈ ਕੇ ਕਿਉਂ ਆਉਂਦੇ? ਇਸ ਤੋਂ ਚੰਗਾ ਤਾਂ ਗੁਰਦੁਆਰਾ ਸਾਹਿਬ ਜਾ ਕੇ ਸਵੇਰੇ ਸ਼ਾਮ ਪਾਠ ਕਰ ਲੈਣ। ਤੁਸੀਂ ਦੇਖ ਰਹੇ ਹੋ ਟੀਵੀ ਐਨ ਆਰ I ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਕੱਲ ਰਾਤ ਜਲੰਧਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਬਹਾਲ ਕਰਾਉਣ ਦੇ ਲਈ ਘਰ ਦੇ ਵਿੱਚ ਸਿੰਘ ਸਾਹਿਬ ਜਾਂਦੇ ਨੇ। ਸਿੰਘ ਸਾਹਿਬ, ਤੁਸੀਂ ਘਰ ਦੇ ਅੰਦਰ ਗਏ, ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਕਾਸ਼ ਸੀਗਾ, ਪਰ ਉਹ ਮਰਿਆਦਾ ਅਨੁਸਾਰ ਨਹੀਂ ਸੀ ਪੂਰਾ। ਕੀ ਸੀ ਉੱਥੇ ਦੇਖ ਕੇ ਆਏ ਤੁਸੀਂ?
ਉਹ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨਿਆ ਜਾਂਦਾ ਹੈ। ਜੋ ਸਤਿਗੁਰੂ ਜਿਉਂਦੇ ਜਾਗਦੀਆਂ, ਜਿੱਦਾਂ ਸਾਡੀਆਂ ਜਿਉਂਦੇ ਜਾਗਦਾ ਸਰੀਰ ਹੈ ਨਾ, ਤੇ ਸਤਿਗੁਰੂ ਜੀ ਜਿਉਂਦੇ ਜਾਗਦੇ ਨੇ। ਤੇ ਇਹਨਾਂ ਨੂੰ ਨਾ ਅਲਮਾਰੀ ਵਿੱਚ ਉਹਨਾਂ ਨੇ ਰੱਖਿਆ ਹੋਇਆ ਚੌਦਾਂ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ, ਕੱਲ ਦਸ ਤਰੀਕ ਸੀ, ਕੱਲ ਤੱਕ ਇਹਨਾਂ ਨੇ ਅਲਮਾਰੀ ਵਿੱਚ ਰੱਖਿਆ। ਅਸੀਂ ਜਦੋਂ ਜਾ ਕੇ ਗੱਲ ਕਰਦੇ ਆ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਘਰਦਿਆਂ ਨੇ। ਇਹਨਾਂ ਨੇ ਆਪਣੀਆਂ ਜਨਾਨੀਆਂ ਅੱਗੇ ਕੀਤੀਆਂ, ਜਨਾਨੀਆਂ ਆਈਆਂ ਬਾਹਰ ਗੇਟ ਦੇ ਕੋਲ। ਜਨਾਨੀਆਂ ਗੇਟ ਦੇ ਕੋਲ ਆ ਕੇ ਕਹਿੰਦੀਆਂ, ਹਾਂਜੀ ਦੱਸੋ। ਮੈਂ ਕਿਹਾ ਜੀ ਗੁਰੂ ਸਾਹਿਬ ਜੀ ਦਾ ਸਾਨੂੰ ਪਤਾ ਲੱਗਾ ਇੱਥੇ ਮਤਲਬ ਕਿ ਸਰੂਪ ਪਿਆ ਹੈ ਤੁਹਾਡੇ ਕੋਲ, ਤੁਹਾਡੇ ਕੋਲ ਸਤਿਕਾਰ ਨਹੀਂ ਹੋ ਰਿਹਾ, ਤੇ ਤੁਸੀਂ ਸਾਨੂੰ ਦੱਸੋ ਤੇ ਜੇ ਅਸੀਂ ਗੁਰੂ ਸਾਹਿਬ ਗੁਰੂ ਘਰੇ ਛੱਡ ਆਈਏ ਨਿੱਜੀ ਸਥਾਨਾਂ 'ਤੇ। ਸੋ ਅਸੀਂ ਪੰਜ ਕੁ ਸਿੰਘ ਗਏ ਸੀ, ਪਿਆਰ ਦੇ ਨਾਲ ਪ੍ਰੇਮ ਨਾਲ ਗੱਲ ਕੀਤੀ, ਬੜੇ ਪਿਆਰ ਨਾਲ ਅਵਸਥਾ ਦੇ ਨਾਲ ਗੱਲ ਕੀਤੀ। ਬੀਬੀਆਂ ਨੇ ਕਿਹਾ ਕਿ ਸਾਡੇ ਘਰ ਵਾਲੇ ਘਰੇ ਨਹੀਂ, ਤੁਸੀਂ ਨਾ ਹੁਣ ਜਾਓ।
ਹੁਣ ਜਾਓ ਤੇ ਫੇਰ ਆਇਓ।
ਹੂੰ।
ਮੈਂ ਕਿਹਾ ਨਹੀਂ ਭੈਣ ਮੇਰੀ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਆ, ਇਹ ਇਹ ਧਰਮ ਦੀ ਗੱਲ ਆ ਗਈ ਆ। ਤੇ ਕਹਿੰਦੇ ਨਹੀਂ ਜੀ ਨਹੀਂ, ਅਸੀਂ ਕਮੇਟੀ ਨੂੰ ਵੀ ਕਹਿ ਦਿੱਤਾ ਹੋਇਆ ਆ, ਕੋਈ ਸਵੇਰੇ ਛੱਡ ਆਵਾਂ ਗੁਰੂ ਸਾਹਿਬ। ਮੈਂ ਕਿਹਾ ਨਹੀਂ, ਹੁਣੀ ਲੈ ਕੇ ਜਾਣਾ ਜੀ। ਜਦੋਂ ਸਾਨੂੰ ਪਤਾ ਲੱਗਾ ਇਹਨਾਂ ਨੇ ਫਿਰ ਗਲਤ ਲਹਿਜੇ ਨਾਲ ਕਿਹਾ, ਕਹਿੰਦੇ ਤੁਸੀਂ ਭੱਜੋ ਇੱਥੋਂ।
ਹੂੰ।
ਜਦੋਂ ਇਹ ਗੱਲ ਕੀਤੀ ਫਿਰ ਸਾਡੇ ਮਨ 'ਚ ਰੋਸ਼ ਹੋਰ ਪ੍ਰਗਟ ਹੋ ਗਿਆ, ਮਤਲਬ ਕਿ ਰੋਸ਼ ਆ ਗਿਆ ਹੋਰ ਜ਼ਿਆਦਾ ਕਿ ਉੱਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੇ ਅਲਮਾਰੀ ਵਿੱਚ ਰੱਖਿਆ, ਉੱਤੋਂ ਮਤਲਬ ਕਿ ਤੁਹਾਨੂੰ ਕਹਿੰਦੇ ਜੀ ਭੱਜ ਜਾਓ ਇੱਥੋਂ, ਕਾਹਦੀ ਗੱਲੋਂ ਬਈ?
ਹੂੰ।
ਅਸੀਂ ਕਿਹਾ ਨਹੀਂ। ਫਿਰ ਅਸੀਂ ਕੀ ਕੀਤਾ, ਅਸੀਂ ਪੁਲਿਸ ਨੂੰ ਵੀ ਫੋਨ ਕੀਤੀ, ਇਤਲਾਹ ਕੀਤੀ। ਪੁਲਿਸ ਬੜੇ ਗਲਤ ਲਹਿਜੇ ਨਾਲ ਉਹਨਾਂ ਨੇ ਸਾਡੇ ਨਾਲ ਵਚਨ ਕੀਤੇ, ਪੁਲਿਸ ਨੇ ਬਹੁਤ ਗਲਤ ਲਹਿਜੇ ਗਲਤ ਲਹਿਜੇ ਨਾਲ ਗੱਲ ਕੀਤੀ ਉਹਨਾਂ ਨੇ।
ਹੂੰ।
ਸੋ ਅਸੀਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਪੁਲਿਸ ਨੂੰ ਵੀ ਛੱਡੋ। ਫਿਰ ਅਸੀਂ ਧਰਨਾ ਇੱਥੇ ਲਾਇਆ, ਉਹਨਾਂ ਦੇ ਘਰ ਦੇ ਬਾਹਰ ਧਰਨਾ ਲਾਇਆ।
ਹੂੰ।
ਉੱਥੇ ਹਾਈਵੇ ਆ ਬਾਵਾ ਖੇਲ ਰੋਡ ਦੇ ਉੱਪਰ, ਅੱਡੇ ਦੇ ਉੱਪਰ, ਤੇ ਉੱਥੇ ਧਰਨਾ ਲਾਇਆ। ਫਿਰ ਜਦੋਂ ਧਰਨਾ ਲੱਗਾ, ਫਿਰ ਪ੍ਰਸ਼ਾਸਨ ਦੀ ਇਹ ਦੋ ਬੰਦੇ ਆਏ, ਜਿਹੜੀ ਉਹ ਗੱਡੀਆਂ ਜਾਂਦੀਆਂ ਨਾ ਜਿਹੜੀਆਂ, ਉਹ ਪੀ ਸੀ ਆਰ ਵਾਲੇ ਆਏ।
ਹੂੰ। ਹੂੰ।
ਫਿਰ ਉਹਨਾਂ ਨੇ ਆਏ, ਹਾਂਜੀ ਦੱਸੋ ਜੀ। ਅਸੀਂ ਉਹਨਾਂ ਨੂੰ ਦੱਸਿਆ ਫਿਰ ਆਪਣਾ ਸਾਰਾ ਕੁਝ। ਫਿਰ ਉਹਨਾਂ ਨੇ ਪਤਾ ਨਹੀਂ ਕਿਹੜੇ ਵੱਡੇ ਅਫਸਰਾਂ ਨਾਲ ਗੱਲ ਕਰਦੇ ਰਹੇ ਦੋ ਡੇਢ ਘੰਟੇ, ਮਤਲਬ ਕਿ ਦੋ ਢਾਈ ਘੰਟੇ ਹੀ ਲਾ ਲਓ, ਉਹਨਾਂ ਨੇ ਪ੍ਰਸ਼ਾਸਨ ਨਾਲ ਹੀ ਗੱਲ ਕਰਦੇ ਰਹੇ ਜੀ, ਵੱਡੇ ਅਫਸਰ ਆਉਣਗੇ ਫਿਰ ਜਾ ਸਕਦੇ ਹਾਂ, ਕਰ ਸਕਦੇ ਹਾਂ। ਮੈਂ ਕਿਹਾ ਇੰਨੀ ਦੇਰ ਨੂੰ ਅਗਲੇ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਦੇ ਅੰਗ ਪਾੜ ਦੇਣ।
ਹੂੰ।
ਤੇ ਜਦੋਂ ਅਸੀਂ ਅੰਦਰ, ਫਿਰ ਉਹਨਾਂ ਨੇ ਪ੍ਰਸ਼ਾਸਨ ਨੇ, ਫਿਰ ਜਦੋਂ ਪ੍ਰਸ਼ਾਸਨ ਵੱਡੇ ਅਹੁਦੇਕਾਰੀ ਆਏ, ਵੱਡੇ ਉੱਚੇ, ਉਹਨਾਂ ਨੇ ਆ ਕੇ ਜਦੋਂ ਸਾਨੂੰ ਦੱਸਿਆ, ਅੰਦਰ ਮਤਲਬ ਕਿ ਲੈ ਕੇ ਗਏ ਉਹ। ਉਹ ਜਦੋਂ ਅੰਦਰ ਲੈ ਕੇ ਗਏ ਤੇ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਦਰਵਾਜ਼ਾ ਤੇ ਫੇਰ ਵੀ ਨਹੀਂ ਖੋਲ੍ਹਦੇ, ਬੜੀਆਂ ਸੰਗਤਾਂ ਇਕੱਠੀਆਂ ਹੋ ਗਈਆਂ, ਦਰਵਾਜ਼ਾ ਹੀ ਨਹੀਂ ਖੋਲ੍ਹਦੇ ਸੀ ਉਹਦੇ। ਸੰਗਤਾਂ ਇਕੱਠੀਆਂ ਹੋਈਆਂ, ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਉਹ ਮਤਲਬ ਕਿ ਐਸ ਐਚ ਓ ਸਾਹਿਬ ਆਏ, ਜਿਹੜੇ ਵਾਲੀ ਅਫਸਰ ਆਏ, ਉਹਨਾਂ ਨੇ ਉਹਨਾਂ ਨਾਲ ਗੱਲ ਕਰਕੇ ਸਾਨੂੰ ਅੰਦਰ ਲੈ ਕੇ ਗਏ, ਪੰਜ ਸਿੰਘ ਤੇ ਪੰਜ ਬੀਬੀਆਂ।
ਹੂੰ।
ਅਸੀਂ ਅੰਦਰ ਗਏ। ਜਦੋਂ ਅਸੀਂ ਅੰਦਰ ਜਾਂਦੇ ਹਾਂ, ਹੱਥ ਧੋਂਦੇ ਹਾਂ ਆਪਣੇ ਆਪਣੇ, ਮਤਲਬ ਕਿ ਪੈਰਾਂ ਨੂੰ ਧੋਂਦੇ ਹਾਂ, ਪੈਰ ਧੋਂਦੇ ਹਾਂ। ਅੰਦਰ ਜਾਣ ਲੱਗੇ, ਜਦੋਂ ਅਸੀਂ ਜਾ ਕੇ ਦੇਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੇ ਕੀ ਕੀਤਾ, ਪੇਟੀ ਮਤਲਬ ਕਿ ਅਲਮਾਰੀ ਚੋਂ ਕੱਢ ਕੇ ਅਲਮਾਰੀ ਚੋਂ ਕੱਢ ਕੇ ਫਟਾਫਟ ਉਹਨਾਂ ਨੇ ਪਾਲਕੀ ਵਿੱਚ ਰੱਖ ਦਿੱਤੇ।
ਹੂੰ।
ਤੇ ਜਦੋਂ ਰੱਖੇ ਤੇ ਅਸੀਂ ਜਦੋਂ ਜਾ ਕੇ ਪੰਜ ਸਿੰਘਾਂ ਨੇ ਜਾ ਕੇ ਮਤਲਬ ਕਿ ਚੈੱਕ ਕੀਤਾ ਕਿ ਤੇ ਗੁਰੂ ਸਾਹਿਬ ਦੇ ਅੰਗ ਤਾਂ ਨਹੀਂ ਪਾੜ ਦਿੱਤੇ ਇਹਨਾਂ ਨੇ।
ਹੂੰ।
ਜਦੋਂ ਚੋਰ ਚੋਰੀ ਕਰਦਾ ਕੋਈ ਤਾਂ ਨਿਸ਼ਾਨ ਛੱਡ ਹੀ ਜਾਂਦਾ ਆਪਣਾ।
ਹੂੰ।
ਤੇ ਅਸੀਂ ਜਾ ਕੇ ਜਦੋਂ ਦੇਖਿਆ, ਅਸੀਂ ਫਿਰ ਉੱਥੇ ਕੀ ਦੇਖਿਆ, ਅਸੀਂ ਜਦੋਂ ਮਹਾਰਾਜ ਦੇ ਰੁਮਾਲਾ ਸਾਹਿਬ ਖੋਲ੍ਹਿਆ ਨਾ ਸੁਖਾਸਨ ਵਾਲਾ, ਉਹਦੇ ਵਿੱਚ ਸ਼ੌਂਕ ਲੱਗੀ ਹੋਈ।
ਹੂੰ। ਹੂੰ।
ਸ਼ੌਂਕ ਜਿੱਦਾਂ ਅਲਮਾਰੀ ਵਿੱਚ ਕੋਈ ਚੀਜ਼ ਚੜ ਰੱਖਦੇ ਆ ਨਾ, ਸ਼ੌਂਕ ਲੱਗ ਜਾਂਦੀ ਆ। ਜੋ ਪਹਿਲੀ ਜਿਲਦ ਦੇ ਉੱਪਰ ਸ਼ੌਂਕ ਲੱਗੀ ਹੋਈ। ਸੋ ਅੰਗ ਤੇ ਉਹਨਾਂ ਨੇ ਨਹੀਂ, ਮਤਲਬ ਕਿ ਅੰਗਾ ਅੰਗ ਪੂਰੀ ਚੜ੍ਹਦੀ ਕਲਾ ਦੇ ਵਿੱਚ ਸੀਗੇ, ਤੇ ਜਿਹੜੇ ਪਹਿਲੇ ਅੰਗ ਤੇ ਜਿਹੜੇ ਪਿਛਲੇ ਅੰਗ ਸੀ ਉਹਨਾਂ ਉੱਪਰ ਮਿੱਟੀ ਬੜੀ ਸੀਗੀ। ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਦੇ ਮਤਲਬ ਕਿ ਅਸੀਂ ਉੱਥੇ ਜਾ ਕੇ ਚੈੱਕ ਕਰਦੇ ਪਏ ਹਾਂ ਨਾ ਸਾਰਾ ਕੁਝ, ਉੱਥੇ ਰੁਮਾਲੇ ਰੱਖੇ ਹੋਏ, ਉੱਥੇ ਬੜੇ ਥਾਵਾਂ 'ਤੇ, ਉੱਥੇ ਇੱਕ ਨਾ ਪੋਥੀ, ਬਲਕਿ ਇੱਕ ਪੋਥੀ ਸਾਹਿਬ ਵੀ ਰੱਖੀਆਂ ਹੋਈਆਂ। ਪੋਥੀ ਸਾਹਿਬ ਦੇ ਵਿੱਚ ਇੱਕ ਪੁਸਤਕ ਯਿਸੂ ਮਸੀਹ ਦੀ ਸੀ, ਉਹ ਵੀ ਰੱਖੀ ਹੋਈ।
ਜੇ ਤੁਸੀਂ, ਮੈਂ ਉਹਨਾਂ ਲੋਕਾਂ ਨੂੰ ਕਹਿੰਦਾ, ਜੇ ਤੁਸੀਂ ਆਪਣਾ ਧਰਮ ਵੀ ਚੇਂਜ ਕਰ ਲਿਆ ਨਾ, ਤੇ ਤੇ ਫਿਰ ਤੁਸੀਂ ਡਟ ਕੇ ਕਹੋ ਵੀ ਜੀ ਗੁਰੂ ਸਾਹਿਬ ਜੀ ਦਾ ਸਰੂਪ ਲੈ ਜਾਓ ਸਾਡੇ ਤੋਂ, ਸਾਡੇ ਕੋਲ ਸੇਵਾ ਨਹੀਂ ਹੋਈ, ਅਸੀਂ ਧਰਮ ਚੇਂਜ ਕਰ ਲਿਆ। ਜਦ ਇੱਦਾਂ ਦੀ ਗੱਲ ਕਰੋ ਫਿਰ। ਸੋ ਇੱਦਾਂ ਆ, ਪੰਜਾਬ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੇਅਦਬੀਆਂ ਹੋ ਰਹੀਆਂ। ਅਸੀਂ ਇਹ ਬੇਅਦਬੀਆਂ ਰੋਕਣ ਲਈ ਸੋ ਜਿੰਨੇ ਵੀ ਸਿੰਘ ਸਾਡੇ ਇਹਨਾਂ ਵਿੱਚ ਰੋਸ ਆ, ਜੇ ਤੁਸੀਂ ਆਪਣਾ ਧਰਮ ਚੇਂਜ।
ਖਾਲਸਾ ਜੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੰਨੇ ਸਮੇਂ ਤੋਂ ਸੀ ਪਹਿਲਾਂ?
ਜੀ,
ਇਹ ਤਾਂ ਤੁਸੀਂ ਇਹ ਕਿਹਾ ਵੀ ਚੌਦਾਂ ਸਾਲ ਤੋਂ, ਚੌਦਾਂ ਚੌਦਾਂ ਤਰੀਕ ਤੋਂ ਦਸ ਤਰੀਕ ਤੱਕ, ਤੇ ਉਹਨਾਂ ਨੇ ਜਿਹੜੀ ਪੂਰੀ ਉਹਨਾਂ ਦੀ ਮਰਿਆਦਾ ਅਨੁਸਾਰ ਨਹੀਂ ਕੀਤਾ।
ਅਸੀਂ ਜਦੋਂ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਖਿਆ ਨਾ, ਜਦੋਂ ਮਤਲਬ ਕਿ ਅੰਗ ਦੇਖੀ, ਉਹ 'ਤੇ ਦੋ ਹਜ਼ਾਰ ਬਾਰਾਂ ਦਾ ਸਰੂਪ ਆ ਉਹ, ਕੋਈ ਨਿਹਾਲ ਸਿੰਘ ਨਾਂ ਆ ਉਹਦਾ, ਜਿਹਦੇ ਨਾਂ ਦਾ ਨਾਂ ਦੇ ਸਰੂਪ ਲੈ ਕੇ ਗਏ ਆ। ਦੋ ਹਜ਼ਾਰ ਬਾਰਾਂ ਦਾ ਸਰੂਪ ਆ, ਜਿਸ ਤੇ ਅਗਰ ਮੈਨੂੰ ਲੱਗਦਾ ਉਹ ਇੰਨਾ ਕੋਈ ਆ ਦੋ ਹਜ਼ਾਰ ਬਾਰਾਂ ਦਾ, ਹਨਾ ਜੀ। ਤੇ ਇਹ ਚਲੋ ਸਹਿਜ ਪਾਠ ਅੱਗੇ ਰੱਖਦੇ ਰਹੇ, ਪਾਠੀ ਸਿੰਘ ਆਉਂਦੇ ਰਹੇ। ਜਦੋਂ ਸਾਨੂੰ ਪਤਾ ਲੱਗਾ ਮਗਰ ਇਹ ਇੰਨੀ ਇੰਨੇ ਮਹੀਨਾ ਹੋ ਚੱਲਾ ਹੀ ਇਹ ਗੁਰੂ ਸਾਹਿਬ ਦੀ ਸੇਵਾ ਨਹੀਂ ਕਰ ਰਹੇ, ਫੇਰ ਸੰਗਤਾਂ ਨੇ ਮਨ ਵਿੱਚ ਰੋਸ ਆਇਆ, ਫੇਰ ਸੰਗਤਾਂ ਇਕੱਠੀਆਂ ਹੋਈਆਂ, ਫੇਰ ਜਾ ਕੇ ਚਲੋ ਪ੍ਰਸ਼ਾਸਨ ਵੀ ਨਾਲ ਹੋ ਕੇ, ਪ੍ਰਸ਼ਾਸਨ ਨੇ ਕੀ ਕੀਤਾ, ਅੰਦਰ ਲੈ ਕੇ ਗਏ, ਅੰਦਰ ਲਿਜਾ ਕੇ ਗੁਰੂ ਸਾਹਿਬ ਦਾ ਸਰੂਪ ਆਪਣੇ ਨਿੱਜੀ ਸਥਾਨਾਂ 'ਤੇ ਮਤਲਬ ਕਿ ਸੱਚਖੰਡ ਸੱਜ ਕੇ ਛੱਡ ਕੇ ਆਏ ਜੀ। ਤੇ ਜੇ ਅਸੀਂ ਇਹੀ ਚਾਹੁੰਦੇ ਹਾਂ, ਜੇ ਬੇਅਦਬੀਆਂ ਨਾ ਰੁਕੀਆਂ, ਜੇ ਬੇਅਦਬੀਆਂ ਕਰਨ ਵਾਲੇ ਅਸੀਂ ਫੜ ਲਏ, ਅਸੀਂ ਹੁਣ ਵੀ ਕਹਿ ਰਹੇ ਹਾਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਆਪਣੇ ਦਲਾਂ ਪੰਥਾਂ ਵੱਲੋਂ, ਮਹਾਂਪੁਰਖਾਂ ਦਾ ਸਿਰ 'ਤੇ ਹੱਥ ਤੇ ਹੈਗਾ ਹੀ ਹੈ ਸਾਡੇ, ਠੀਕ ਹੈ ਜੀ, ਗੁਰੂ ਸਾਹਿਬਾਂ ਦਾ ਵੀ ਸਿਰ 'ਤੇ ਮਤਲਬ ਕਿ ਸਾਡੇ ਹੱਥ ਸਿਰ 'ਤੇ ਹੱਥ ਹੈਗਾ ਗੁਰੂ ਸਾਹਿਬਾਂ ਦਾ ਵੀ, ਠੀਕ ਹੈ ਜੀ। ਜੇ ਬੇਅਦਬੀਆਂ ਨਾ ਰੋਕੀਆਂ ਫਿਰ ਅਸੀਂ ਸੋਧਾ ਲਾਵਾਂਗੇ।
ਖਾਲਸਾ ਜੀ, ਤੁਸੀਂ ਵੀ ਨਾਲ ਸੀਗੇ, ਗੁਰੂ ਗ੍ਰੰਥ ਸਾਹਿਬ ਦੇ ਜਦੋਂ ਪ੍ਰਕਾਸ਼ ਹੋਇਆ ਸੀਗਾ, ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਗੁਰਾਂ ਦੀ ਦੇਹ ਆ, ਪਰ ਲੋਕੀ ਕਿੱਦਾਂ ਬੇਅਦਬੀਆਂ ਕਰ ਦਿੰਦੇ, ਕਿਵੇਂ ਸੋਚ ਦਿੰਦੇ, ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕਦੇ ਨਾ ਹਾਰੇ
ਜੀ। ਸੋ ਪਤਾ ਨਹੀਂ ਲੋਕਾਂ ਵਿੱਚ ਮਹਾਰਾਜ ਦੇ ਪ੍ਰਤੀ ਭੈ ਮੁੱਕ ਗਿਆ, ਡਰ ਮੁੱਕ ਗਿਆ ਹੋਇਆ, ਮਹਾਰਾਜ ਦਾ ਭੈ ਨਹੀਂ ਰੱਖਦੇ ਕਿ ਮਾਇਆ ਇੰਨੀ ਕੀ ਆ ਗਈ ਆ। ਹੁਣ ਅਸੀਂ ਦੂਜੇ ਲੋਕ ਦੇਖੀਏ, ਮੱਤ ਵੱਜ ਗਈ ਲੋਕਾਂ ਦੀ, ਕਿ ਦੂਜੇ ਲੋਕ ਦੇਖੀਏ ਕਿ ਫਿਰ ਵੀ ਦੂਜੇ ਧਰਮ ਵਾਲੇ ਹੀ ਮਹਾਰਾਜ ਦਾ ਸਤਿਕਾਰ ਕਰਦੇ ਆ, ਆਉਂਦੇ ਆ ਦਰਬਾਰ ਸਾਹਿਬ। ਕਿੰਨੇ ਧਰਮਾਂ ਦੇ ਲੋਕੀ ਆਉਂਦੇ ਆ, ਦੂਰੋਂ ਆਉਂਦੇ, ਨੇੜਿਓਂ ਆਉਂਦੇ, ਚੱਲ ਕੇ ਆਉਂਦੇ, ਕਈ ਉਹਦੇ ਲਾਗੇ ਰੋਜ਼ ਜਾਂਦੇ ਆ, ਕਈ ਜਲੰਧਰੋਂ ਰੋਜ਼ ਜਾਂਦੇ ਆ ਜਾਂ ਕਿਤੋਂ ਹੋਰ ਸ਼ਹਿਰੋਂ ਰੋਜ਼ ਜਾਂਦੇ ਆ, ਮਹਾਰਾਜ ਦਾ ਸਤਿਕਾਰ ਕਰਦੇ, ਡਰ ਡਰ ਰੱਖਦੇ ਆ, ਭੈ ਰੱਖਦੇ ਆ। ਪਰ ਲੋਕਾਂ ਨੇ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਿਆ ਹੋਇਆ ਮਹਾਰਾਜ ਨੂੰ। ਤੇ ਸੋ ਅਸੀਂ ਲੋਕਾਂ ਨੂੰ ਇਹੀ ਕਹਿੰਦੇ ਆ ਕਿ ਮਹਾਰਾਜ ਨੂੰ ਨਿੱਜੀ ਪ੍ਰਾਪਰਟੀ ਨਾ ਬਣਾਇਆ ਜਾਵੇ। ਜੇ ਤੁਹਾਡੇ ਕੋਲ ਨਹੀਂ ਹੁੰਦੀ ਸਤਿਕਾਰ, ਮਹਾਰਾਜ ਦਾ ਸਤਿਕਾਰ ਨਹੀਂ ਹੁੰਦਾ, ਕੋਈ ਤੁਹਾਡੇ ਸਿਰ ਫਾਹਾ ਨਹੀਂ ਪਿਆ, ਤੁਸੀਂ ਮਹਾਰਾਜ ਦਾ ਸਰੂਪ ਗੁਰੂ ਘਰ ਵਿੱਚ ਛੱਡ ਕੇ ਆਓ, ਮਹਾਰਾਜ ਦਾ ਸਤਿਕਾਰ ਕਰੋ, ਤੁਸੀਂ ਪਾਪਾਂ ਦੇ ਭਾਗੀ ਨਾ ਬਣੋ। ਤੇ ਸੋ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ।
ਮਹਾਰਾਜ ਦੇ ਪਾਪਾਂ ਦੇ ਭਾਗੀ ਨਾ ਬਣੀਏ, ਆਪਾਂ ਮਹਾਰਾਜ ਦੀਆਂ ਖੁਸ਼ੀਆਂ ਲਈਏ, ਸ਼ਹੀਦਾਂ ਦੀਆਂ ਖੁਸ਼ੀਆਂ ਲਈਏ। ਜੇ ਤੁਹਾਡੇ ਕੋਲ ਤੁਸੀਂ ਤੁਹਾਡੇ ਕੋਲ ਮਹੀਨੇ ਬਾਅਦ ਟਾਈਮ ਆ, ਹਫ਼ਤੇ ਬਾਅਦ ਟਾਈਮ ਆ, ਤੁਸੀਂ ਗੁਰੂ ਘਰ ਜਾਓ, ਉੱਥੇ ਜਾ ਕੇ ਝਾੜੂ ਮਾਰੋ, ਪੋਚੇ ਮਾਰੋ, ਬਰਤਨਾਂ ਦੀ ਸੇਵਾ ਕਰੋ, ਹੋਰ ਇੰਨੀਆਂ ਸੇਵਾ ਕਰਾਉਣ ਲਈ ਉਹ ਕਰੋ। ਆਪਣੇ ਅਸੀਂ ਸ੍ਰਿਸ਼ਟੀ ਦਾ ਇਹ ਮਾਰ ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਦੇ ਪਹਿਰਾ ਹਨਾ, ਸ਼ਹੀਦਾਂ ਸਿੰਘਾਂ ਦੀ ਕਿਰਪਾ ਸਦਕਾ ਤੇ ਜੂਨੀ ਭੁਗਤ ਭੁਗਤ ਕੇ ਆਪਾਂ ਆਪਾਂ ਨੂੰ ਇਹ ਚੁਰਾਸੀ ਲੱਖ ਜੂਨ ਭੁਗਤ ਕੇ ਆਪਾਂ ਨੂੰ ਇਹ ਜਨਮ ਮਿਲਿਆ ਹਨਾ ਜੀ। ਇਹ ਆਪਾਂ ਨੂੰ ਪਾਪ ਕਮਾਉਣ ਨੂੰ ਥੋੜ੍ਹੀ ਮਿਲਿਆ ਜੀ, ਇੱਥੇ ਤਾਂ ਆਪਾਂ ਪਾਪ ਧੋਣ ਆਏ ਆ। ਆਪਾਂ ਗੁਰੂ ਘਰਾਂ ਵਿੱਚ ਜਾਈਏ, ਸੇਵਾ ਕਰੀਏ, ਸਿਮਰਨ ਕਰੀਏ। ਮਹਾਰਾਜ ਨੇ ਸਵਾ ਸਵਾ ਸਿਮਰਨ ਕਿਹਾ। ਆਪਾਂ ਪਾਪ ਘਟਾਣੇ ਆਪਣੇ, ਆਪਣਾ ਜੀਵਨ ਵਧਾਉਣਾ ਹੈਗਾ ਕਿ ਆਪਾਂ ਕੱਲ੍ਹ ਨੂੰ ਸਾਰੇ ਇੱਥੇ ਕਿਹੜਾ ਕਿਸੇ ਨੇ ਰਹਿ ਜਾਣਾ ਜੀ, ਇੱਥੇ ਕਿਹੜਾ ਕਿਸੇ ਨੇ ਰਹਿ ਜਾਣਾ, ਕੋਈ ਨਹੀਂ ਰਹਿੰਦਾ ਜੀ, ਸਾਰਿਆਂ ਨੇ ਜਾਣਾ। ਇੱਕ ਜਾਗ ਦੀ ਜੋਤ ਮਹਾਰਾਜ ਆ, ਅਕਾਲ ਪੁਰਖ ਆ, ਜਿਹਨੇ ਸਦਾ ਦੁਨੀਆ 'ਤੇ ਰਹਿੰਦਾ ਰਹਿੰਦੀ ਦੁਨੀਆ ਤੱਕ ਮਹਾਰਾਜ ਦਾ ਨਾਮ ਰਹਿਣਾ ਅਤੇ ਬੰਦੇ ਨੇ ਚੱਲ ਜਾਣਾ। ਅਤੇ ਇਸ ਕਰਕੇ ਆਹੀ ਸਾਰੀ ਸੰਗਤ ਨੂੰ ਬੇਨਤੀ ਨਿਮਰਤਾ ਸਹਿਤ ਕਿ ਜਿਨ੍ਹਾਂ ਦੇ ਘਰਾਂ ਵਿੱਚ ਮਹਾਰਾਜ ਸਰੂਪ ਹੈ, ਤੁਹਾਡੇ ਕੋਲ ਸੇਵਾ ਸੰਭਾਲ ਨਹੀਂ ਹੁੰਦੀ, ਮਹਾਰਾਜ ਸਰੂਪ ਅਦਬ ਸਤਿਕਾਰ ਦੇ ਨਾਲ ਲਾਗੇ ਆਪਣੇ ਗੁਰੂ ਘਰਾਂ ਵਿੱਚ ਛੱਡ ਆਓ।
ਖਾਲਸਾ ਜੀ, ਤੁਸੀਂ ਵੀ ਨਾਲ ਸੀਗੇ ਜਦੋਂ ਵੀਰ ਜੀ ਹੁਣੀ ਗਏ ਉੱਥੇ, ਤੇ ਉਹਨਾਂ ਦਾ ਕੀ ਕੀ ਵਿਤਕਰਾ ਸੀ ਤੁਹਾਡੇ ਨਾਲ ਜਦੋਂ ਤੁਸੀਂ ਇਹ ਕਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਪਣੇ ਨਾਲ ਲੈ ਕੇ ਜਾਣੇ ਆ, ਕਿਉਂਕਿ ਤੁਸੀਂ ਮਰਿਆਦਾ ਅਨੁਸਾਰ ਉਹਨਾਂ ਦੀ ਦੇਖ ਰੇਖ ਨਹੀਂ ਕਰ ਰਹੇ?
ਵੀਰ ਜੀ, ਉਹਨਾਂ ਦਾ ਉਸ ਟਾਈਮ ਨਾ ਬਿਹੇਵ ਬਹੁਤ ਹੀ ਜ਼ਿਆਦਾ ਰਫ ਸੀ, ਬੋਲੇ ਸਾਨੂੰ ਬਹੁਤ ਰਫ ਬੋਲੇ। ਅਤੇ ਅਸੀਂ ਉਹਨਾਂ ਨੂੰ ਆਖਿਆ ਸੀਗਾ ਕਿ ਅਸੀਂ ਤੁਸੀਂ ਗੇਟ ਖੋਲ੍ਹੋ। ਭੈਣਾਂ ਸੀਗੀਆਂ ਦੋ ਅਤੇ ਉਹਨਾਂ ਨੇ ਕਟਿੰਗ ਕਰਾਈ ਹੋਈ ਸੀ, ਸਿਰ ਮੁੰਨੇ ਹੋਏ ਸੀ ਉਹਨਾਂ ਦੇ। ਅਤੇ ਉਹਨਾਂ ਨੂੰ ਅਸੀਂ ਆਖਿਆ ਜੀ ਅਸੀਂ ਮਹਾਰਾਜ ਦੇ ਦਰਸ਼ਨ ਕਰਨੇ ਆ ਅਤੇ ਮਹਾਰਾਜ ਦੇ ਦਰਸ਼ਨ ਕਰਾਓ, ਸਾਰੀ ਫੌਜ ਆਈ ਹੈ ਸਾਡੀ, ਨਿਹੰਗ ਸਿੰਘ ਸਾਰੇ ਆਏ ਹੋਏ ਆ ਆਪਣੇ, ਅਤੇ ਅਸੀਂ ਦਰਸ਼ਨ ਕਰਕੇ ਕਿ ਮਹਾਰਾਜ ਆਪਾਂ ਗੁਰੂ ਘਰ ਦੇ ਵਿੱਚ ਬਿਰਾਜਮਾਨ ਕਰ ਦੇਣੇ ਆ। ਅਤੇ ਅਸੀਂ ਉਹਨਾਂ ਨੂੰ ਇੰਨੀ ਬੇਨਤੀ ਕੀਤੀ ਸਿਰਫ, ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਹੁਣ ਨਾ ਆਓ, ਸਵੇਰੇ ਆਈਓ ਗਿਆਰਾਂ ਵਜੇ, ਗਿਆਰਾਂ ਵਜੇ ਦਾ ਟਾਈਮ ਹੈ ਜੀ, ਸਾਡੀ ਗੁਰਦੁਆਰਾ ਕਮੇਟੀ ਨਾਲ ਗੱਲ ਹੋ ਗਈ ਆ ਅਤੇ ਤੁਸੀਂ ਗਿਆਰਾਂ ਵਜੇ ਸਵੇਰੇ ਆਈਓ। ਅਤੇ ਅਸੀਂ ਉਹਨਾਂ ਨੂੰ ਕਿਹਾ ਜੇ ਗਿਆਰਾਂ ਵਜੇ ਤੁਸੀਂ ਨਾ ਦਿੱਤਾ ਸਾਨੂੰ ਫੇਰ ਕੀ ਕਰਾਂਗੇ ਜੀ? ਤੁਸੀਂ ਗਿਆਰਾਂ ਵਜੇ ਦੀ ਗੱਲ ਕਰਦੇ ਹੋ, ਮਹਾਰਾਜ ਹੈ ਅਤੇ ਅਸੀਂ ਹੁਣੀ ਲੈ ਜਾਣੇ ਆ, ਪਾਲਕੀ ਸਾਹਿਬ ਆਈ ਹੋਈ ਆ ਅਤੇ ਆਪਾਂ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਸੋਹਿਲਾ ਸਾਹਿਬ ਪੜ੍ਹ ਕੇ ਮਹਾਰਾਜ ਆਪਾਂ ਗੁਰੂ ਘਰ ਛੱਡ ਆਉਂਦੇ ਹਾਂ ਅਤੇ ਤੁਹਾਨੂੰ ਅਸੀਂ ਕੁਛ ਨਹੀਂ ਕਹਿੰਦੇ, ਤੁਹਾਨੂੰ ਅਸੀਂ ਕੋਈ ਮਾਰਨਾ ਕੁੱਟਣਾ ਥੋੜ੍ਹੀ, ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜ੍ਹੀ ਸਾਡੀ। ਤੁਸੀਂ
ਮਨ 'ਚ ਤੁਹਾਡੇ ਡਰ ਸੀਗੇ ਜੇਕਰ ਅਸੀਂ ਹੁਣ ਨਹੀਂ ਲੈ ਕੇ ਗਏ ਹੋ ਸਕਦਾ ਇਹ ਕੋਈ ਬੇਅਦਬੀ ਨਾ ਕਰ ਦੇਣ?
ਸਾਨੂੰ ਪੂਰਾ ਡਰ ਸੀਗਾ ਜੀ, ਸਾਡੇ ਮਨ ਦੇ ਵਿੱਚ ਸਾਨੂੰ ਫੁਰਨੇ ਆ ਰਹੇ ਸੀਗੇ ਇਹਨਾਂ ਨੇ ਕੋਈ ਹਰਕਤ ਕਰ ਦੇਣੀ ਹੈ। ਅਤੇ ਅਸੀਂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਹੀ ਗਏ ਸੀਗੇ ਕਿ ਮਹਾਰਾਜ ਅਸੀਂ ਆਹ ਕਾਰਜ ਕਰਨ ਚੱਲੇ ਹਾਂ ਅਤੇ ਆਪ ਕਾਰਜ ਤੁਸੀਂ ਆਪ ਹੀ ਕਰਾਉਣਾ ਮਹਾਰਾਜ ਸ਼ਹੀਦੋ ਸਿੰਘੋ। ਅਤੇ ਅਸੀਂ ਸਾਨੂੰ ਫ ਫੁਰਨਾ ਆਇਆ ਸੀਗਾ ਕਿ ਇਹ ਕੀ ਪਤਾ ਰਾਤੋਂ ਰਾਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੱਥੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਭੇਜ ਦਿੰਦੇ, ਕੁਛ ਵੀ ਕਰ ਦਿੰਦੇ, ਮਹਾਰਾਜ ਦੇ ਪੰਨੇ ਮਹਾਰਾਜ ਦੇ ਪੰਨਿਆਂ ਨਾਲ ਕੁਛ, ਮਹਾਰਾਜ ਦੇ ਅੰਗਾਂ ਨਾਲ ਕੁਛ ਸ਼ਰਾਰਤ ਕਰ ਸਕਦੇ ਸੀਗੇ।
ਕੁਝ ਵੀ ਕਰ
ਸਾਨੂੰ ਪੂਰਾ ਡਾਊਟ ਸੀਗਾ, ਇਸ ਕਰਕੇ ਅਸੀਂ ਉਸ ਟਾਈਮ ਮੌਕਾ ਸੰਭਾਲ ਕੇ ਧਰਨਾ ਲਾ ਕੇ ਅਸੀਂ ਆਪਣਾ ਮੋਰਚਾ ਫਤਿਹ ਕੀਤਾ, ਮਹਾਰਾਜ ਘਰੇ ਗੁਰੂ ਘਰ ਛੱਡ ਕੇ ਆਏ ਹਾਂ।
ਹਾਂਜੀ, ਤੇ ਉਸ ਟਾਈਮ ਸਾਨੂੰ ਇਹੀ ਲੱਗ ਰਿਹਾ ਸੀਗਾ ਵੀ ਇਹਨਾਂ ਨੇ ਕੋਈ ਹਰਕਤ ਕਰਨੀ ਹੈ।
ਵੀਰ ਜੀ, ਜੇਕਰ ਗੁਰੂ ਗ੍ਰੰਥ ਸਾਹਿਬ ਮਰਿਆਦਾ ਅਨੁਸਾਰ ਇਹ ਉਹਨਾਂ ਦੀ ਕਰ ਨਹੀਂ ਸਕਦੇ, ਮਰਿਆਦਾ ਅਨੁਸਾਰ ਕਰ ਨਹੀਂ ਸਕਦੇ, ਸਵੇਰੇ ਸ਼ਾਮ ਪਾਠ ਨਹੀਂ ਕਰ ਸਕਦੇ ਜਾਂ ਤਾਂ ਫਿਰ ਇਹ ਘਰਾਂ ਦੇ ਵਿੱਚ ਲੈ ਕੇ ਕਿਉਂ ਆਉਂਦੇ? ਇਸ ਤੋਂ ਚੰਗਾ ਤਾਂ ਗੁਰਦੁਆਰਾ ਸਾਹਿਬ ਜਾ ਕੇ ਸਵੇਰੇ ਸ਼ਾਮ ਪਾਠ ਕਰ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਗੱਲ ਬਿਲਕੁਲ ਠੀਕ ਹੈ। ਜੇ ਆਪਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਬਹਾਲ ਨਹੀਂ ਰੱਖ ਸਕਦੇ ਤੇ ਤੁਸੀਂ ਗੁਰੂ ਸਾਹਿਬ ਨੂੰ ਆਪਣੇ ਘਰ ਬਿਰਾਜਮਾਨ ਕਰਨਾ ਹੀ ਕਿਉਂ ਹੈ? ਤੁਹਾਨੂੰ ਕੋਈ ਬੰਦਸ਼ ਥੋੜ੍ਹੀ ਹੈ, ਤੁਹਾਨੂੰ ਕੋਈ ਫਾਹ ਥੋੜ੍ਹੀ ਹੈ। ਇੰਨੇ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੰਨੇ ਗੁਰਦੁਆਰੇ ਨੇ ਆਪਣੇ, ਠੀਕ ਹੈ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਰਾਤੀ ਲੈ ਕੇ ਆਂਦਾ ਸਿੰਘਾਂ ਨੇ, ਤੇ ਉਹਦੇ ਬਿਲਕੁਲ ਇੱਕ ਘਰ ਛੱਡ ਕੇ, ਦੋ ਦੁਕਾਨਾਂ ਛੱਡ ਕੇ ਨਾਲ ਤਾਂ ਗੁਰਦੁਆਰਾ ਸਾਹਿਬ ਹੈ। ਤੁਸੀਂ ਉੱਥੇ ਜਾ ਕੇ ਨਤਮਸਤਕ ਹੋਵੋ, ਉੱਥੇ ਜਾ ਕੇ ਆਪਣੀ ਝੋਲੀਆਂ ਅੱਡੋ ਗੁਰੂ ਸਾਹਿਬ ਅੱਗੇ। ਫਿਰ ਨਾਲੇ ਇੱਕ ਗੱਲ ਮੈਨੂੰ ਸਮਝ ਨਹੀਂ ਆਈ ਰਾਤੀ ਜੋ ਉੱਥੇ ਦੇ ਹਾਲਾਤ ਦੇਖੇ ਨੇ ਨਾ, ਦੇਖੋ ਹਰੇਕ ਬੰਦੇ ਦਾ ਦਿਮਾਗ ਨਾ ਡਿਵੈਲਪ ਹੈ। ਜੇ ਆਪਾਂ ਕਹੀਏ ਸਾਡੇ ਬਘੇਲ ਸਿੰਘ ਜਥੇਦਾਰ, ਸਾਡੇ ਨਿਹਾਲ ਸਿੰਘ ਜਥੇਦਾਰ ਨੇ ਕਿਹਾ ਵੀ ਉਹ ਬੀਬੀਆਂ ਨੇ ਨਾ ਬੁਆਏਕਟ ਕਰਾਇਆ ਦਾ ਸੀ ਤੇ ਆਈਬ੍ਰੋ ਕਰਾਏ ਦੇ ਸੀਗੇ। ਯਾਰ ਉਹਨਾਂ ਨੂੰ ਆਪਣੇ ਸਰੀਰ ਦਾ ਪਤਾ, ਠੀਕ ਹੈ ਜੀ, ਵੀ ਅਸੀਂ ਆਪਣੇ ਸਰੀਰ ਨੂੰ ਕਿੱਦਾਂ ਸਾਫ਼ ਸੁਥਰਾ ਰੱਖਣਾ ਜਾਂ ਕਿਸ ਤਰੀਕੇ ਨਾਲ ਸ਼ਿੰਗਾਰ ਕੇ ਰੱਖਣਾ, ਹੈ ਨਾ। ਯਾਰ ਉਹ ਸਿੱਖ ਨੇ, ਸਿੱਖਾਂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ, ਉਹ ਦਰਬਾਰ ਸਾਹਿਬ ਜਾਂਦੇ ਹੋਣਗੇ, ਇੰਨੇ ਤੀਰਥ ਸਥਾਨ ਨੇ, ਪਾਵਨ ਸਥਾਨ ਨੇ, ਗੁਰੂ ਘਰ, ਉੱਥੇ ਜਾਂਦੇ ਹੋਣਗੇ, ਉੱਥੇ ਜਾ ਕੇ ਕੀ ਦੇਖਦੇ ਨਹੀਂ ਹੋਣਗੇ ਵੀ ਸਤਿਗੁਰੂ ਜੀ ਦਾ ਉੱਥੇ ਕਿੱਡਾ ਸੋਹਣੇ ਤਰੀਕੇ ਨਾਲ ਸਿੰਘਾਸਨ ਲੱਗੇ ਨੇ, ਉੱਪਰ ਕਲਗੀਆਂ ਲੱਗੀਆਂ ਨੇ, ਛੱਦਰ ਲੱਗੇ ਨੇ। ਤੇ ਉਹਨਾਂ ਦੇ ਮਨ ਉਹਨਾਂ ਦੇ ਮਨ 'ਚ ਕਦੇ ਆਇਆ ਨਹੀਂ ਹੋਣਾ ਯਾਰ ਅਸੀਂ ਵੀ ਆਪਣੇ ਘਰ ਦੇ ਵਿੱਚ ਗੁਰੂ ਸਾਹਿਬ ਦਾ ਇੱਦਾਂ ਸਤਿਕਾਰ ਕਰੀਏ। ਇਹ ਗੱਲ ਸਮਝ ਨਹੀਂ ਲੱਗੀ, ਪੱਲੇ ਨਹੀਂ ਪਈ ਗੱਲ ਵੀ ਇਹ ਕੀ ਚੱਕਰ ਕੀ ਸੀ ਉਹਨਾਂ ਦੇ। ਹੁਣ ਮੈਨੂੰ ਮੇਰੇ ਕੋਲ ਮੇਰੇ ਕੋਲ ਕੋਈ ਚੀਜ਼ ਹੈ ਨਾ, ਤੁਹਾਡੇ ਕੋਲ ਕੋਈ ਚੀਜ਼ ਹੈ, ਮੈਂ ਦੇਖਾਂਗਾ, ਮੈਂ ਕਿਹਾ ਯਾਰ ਮੈਂ ਵੀ ਇਹਨਾਂ ਦੀ ਪੰਮੇ ਭਾਜੀ ਵਰਗੀ ਚੀਜ਼ ਲੈ ਕੇ ਇਹਦੇ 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 ਵਾਂਗਰ ਬਣਾ। ਉਹਨਾਂ ਦੇ ਦਿਮਾਗ 'ਚ ਕਿਤੇ ਗੱਲ ਨਹੀਂ ਆਈ ਸਤਿਗੁਰੂ ਜੀ ਦਾ ਸਰੂਪ ਕੱਲ੍ਹ ਉਹ ਸਿਉਂਕ ਲੱਗੀ ਉੱਥੇ ਗੁਟਕਾ ਸਾਹਿਬਾਂ ਨੂੰ, ਉੱਥੇ ਪਾਲਕੀ ਸਾਹਿਬ ਗੁਰੂ ਸਾਹਿਬ ਦਾ ਸਰੂਪ ਪੁੱਠੇ ਤਰੀਕੇ ਨਾਲ ਰੱਖਿਆ ਉਹਨਾਂ ਨੇ। ਕੋਈ ਗੱਲ ਸਮਝ ਨਹੀਂ ਲੱਗੀ ਵੀ ਕੀ ਉਹਨਾਂ ਦੇ ਦਿਮਾਗ 'ਚ ਸੀਗਾ।
ਜਦੋਂ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਆ, ਜਿੱਦਾਂ ਸ਼੍ਰੋਮਣੀ ਕਮੇਟੀ ਤੋਂ ਲੈ ਕੇ ਆਉਂਦੇ ਉੱਥੋਂ, ਤੇ ਉਦੋਂ ਡਿਟੇਲ ਵਾਈਜ਼ ਸਭ ਦੀ ਡਿਟੇਲ ਉੱਥੇ ਹੁੰਦੀ ਆ। ਕੀ ਲੱਗਦਾ ਨਹੀਂ ਤੁਹਾਨੂੰ ਸ਼੍ਰੋਮਣੀ ਕਮੇਟੀ ਨੂੰ ਇੱਕ ਕਦਮ ਚੁੱਕਣਾ ਚਾਹੀਦਾ, ਜਿਨ੍ਹਾਂ ਜਿਨ੍ਹਾਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਨੇ ਪਏ ਨੇ, ਉਹ ਦੇਖ ਉਹਨਾਂ ਦੇ ਘਰ ਜਾਣਾ ਚਾਹੀਦਾ ਕਿ ਪ੍ਰੋਪਰ ਉਹਨਾਂ ਦੀ ਮਰਿਆਦਾ ਅਨੁਸਾਰ ਦੇਖ ਰੇਖ ਹੋ ਰਹੀ ਹੈ?
ਦੇਖੋ, ਸ਼੍ਰੋਮਣੀ ਕਮੇਟੀ ਸਿਰਮੌਰ ਹੈ ਸਿੱਖਾਂ ਦੀ। ਸ਼੍ਰੋਮਣੀ ਕਮੇਟੀ ਦੇ ਕੋਲ ਇੱਕ ਇੱਕ ਰਿਕਾਰਡ ਦਰਜ ਹੈ ਵੀ ਕਿਹਦੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੰਨੀ ਤਰੀਕ ਤੋਂ ਤੇ ਕਿਹੜੇ ਸੰਨ ਤੋਂ ਇੱਥੋਂ ਗਏ ਨੇ ਤੇ ਉਹਨਾਂ ਘਰ ਬਿਰਾਜਮਾਨ ਨੇ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਜਾਂ ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਸਾਡੇ ਜਲੰਧਰ ਦੇ ਕੁਲਵੰਤ ਸਿੰਘ ਮੰਨਣ ਨੇ ਜੀ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਜਲੰਧਰ ਦਾ ਮੋਰਚਾ ਸਾਂਭਣ, ਆਪਣੇ ਜਲੰਧਰ ਦੇ ਵਿੱਚ ਹੀ ਕਮ ਸੇ ਕਮ ਜਿੰਨੇ ਗੁਰੂ ਘਰ ਨੇ ਉਹ ਸਾਰੇ ਗੁਰੂ ਘਰਾਂ ਦੇ ਪ੍ਰਧਾਨਾਂ ਨੂੰ ਜਾਂ ਕਮੇਟੀਆਂ ਨੂੰ ਮੈਸੇਜ ਲਾਣ, ਉਹਨਾਂ ਨੂੰ ਕਹਿਣ ਤੂੰ ਤੁਹਾਡੇ ਮੁਹੱਲੇ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਸਤਿਗੁਰੂ ਦੇ ਪ੍ਰਕਾਸ਼ ਨੇ, ਉੱਥੇ ਜਾ ਕੇ ਛੋਟੀਆਂ ਛੋਟੀਆਂ ਕਮੇਟੀਆਂ ਬਣਾ ਕੇ, ਭਾਵੇਂ ਸ਼੍ਰੋਮਣੀ ਕਮੇਟੀ ਬਣਾਵੇ ਤੇ ਭਾਵੇਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਣਾਉਣ, ਪੰਜ ਪੰਜ ਮੈਂਬਰੀ ਕਮੇਟੀਆਂ ਬਣਾ ਕੇ ਉਹਨਾਂ ਦੇ ਘਰਾਂ 'ਚ ਜਾ ਕੇ ਗੁਰੂ ਸਾਹਿਬ ਦਾ ਜਿੱਥੇ ਪ੍ਰਕਾਸ਼ ਹੈ ਉਹ ਸਾਰਾ ਕਮਰਾ, ਉਹ ਸਾਰੇ ਹਾਲਾਤ ਦੇਖਣੇ ਚਾਹੀਦੇ ਨੇ।
ਹੂੰ ਹੂੰ
ਜੇ ਤਾਂ ਉੱਥੇ ਮਰਿਆਦਾ ਬਹਾਲ ਨਹੀਂ, ਰੋਜ਼ ਸਤਿਗੁਰੂ ਜੀ ਦਾ ਪ੍ਰਕਾਸ਼ ਨਹੀਂ ਹੋ ਰਿਹਾ, ਰਮਾਲੇ ਸਾਹਿਬ ਨਹੀਂ ਬਦਲੇ ਜਾ ਰਹੇ ਜਾਂ ਦੇਗ ਦਾ ਪ੍ਰਸ਼ਾਦ ਨਹੀਂ ਬਣ ਰਿਹਾ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਇੱਕ ਮਿੰਟ ਵੀ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੇ ਤੇ ਅਸੀਂ ਅਸੀਂ ਇਹੀ ਗੱਲ ਚਾਹੁੰਦੇ ਹਾਂ ਵੀ ਸ਼੍ਰੋਮਣੀ ਕਮੇਟੀ ਨੂੰ ਜਾਗਣਾ ਚਾਹੀਦਾ, ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਜਾਗਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਧੁਰਾ ਨੇ, ਸਾਡੀ ਜਿੰਦ ਜਾਨ ਨੇ।
ਹੂੰ ਹੂੰ ਹੂੰ
ਤੇ ਮੈਂ ਅੱਗੇ ਵੀ ਗੱਲ ਕਹੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜਦੋਂ ਉਹਨਾਂ ਨੇ ਗਮਨ ਹੋਣਾ ਸੀਗਾ, ਠੀਕ ਹੈ ਜੀ, ਜਦੋਂ ਉਹਨਾਂ ਨੇ ਆਖਰੀ ਸਮੇਂ ਦੇ ਵਿੱਚ ਇਹ ਉੱਥੇ ਹਜ਼ੂਰ ਸਾਹਿਬ ਵਿੱਚ ਬਚਨ ਕੀਤੇ ਵੀ ਮੇਰਾ ਜਿਹੜਾ ਸਰੀਰ ਹੈ ਉਹ ਖਾਲਸਾ ਪੰਥ ਵਿੱਚ ਹੈ ਤੇ ਜਿਹੜੀ ਮੇਰੀ ਆਤਮਾ ਹੈ ਉਹ ਗੁਰੂ ਗ੍ਰੰਥ ਵਿੱਚ ਹੈ।
ਗੁਰੂ ਗ੍ਰੰਥ ਵਿੱਚ।
ਤੇ ਸਾਡੀ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ ਹਾਜ਼ਰ ਨਾਜ਼ਰ ਪ੍ਰਗਟ ਗੁਰਾਂ ਕੀ ਦੇਹ ਅਸੀਂ ਮੰਨਦੇ ਹਾਂ।
ਹੂੰ
ਤੇ ਜਦੋਂ ਅਸੀਂ ਦੇਹ ਮੰਨਦੇ ਹਾਂ ਤੇ ਫਿਰ ਅਸੀਂ ਇਹੋ ਜਿਹੇ ਹਾਲਾਤਾਂ ਵਿੱਚ ਗੁਰੂ ਸਾਹਿਬ ਨਹੀਂ ਦੇਖ ਸਕਦੇ।
ਹੂੰ
ਰਾਤ ਬਹੁਤ ਮੁਸ਼ਕਲ ਅਸੀਂ ਇਹ ਹਾਲਾਤ ਸਾਂਭੇ ਨੇ। ਉਹ ਬੀਬੀਆਂ ਸੀਗੀਆਂ, ਜੇ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਉੱਥੇ ਜਾਂ ਕੋਈ ਮੁੰਡਾ ਜਾਂ ਕੋਈ ਇਨਸਾਨ ਜਾਂ ਕੋਈ ਬੰਦਾ ਹੁੰਦਾ ਨਾ, ਆ ਸਾਡੇ ਸਿੰਘਾਂ ਨੇ ਮੈਂ ਕਹਿੰਦਾ ਕੋਈ ਵੱਧ ਘੱਟ ਜ਼ਰੂਰ ਕਰ ਦੇਣੀ ਸੀ।
ਹੂੰ ਹੂੰ ਜੇ ਉਹਨਾਂ ਨੂੰ ਇੰਨਾ ਹੁੰਦਾ, ਉਹਨਾਂ ਦੇ ਦਿਮਾਗ 'ਚ ਹੁੰਦੀ, ਉਹਨਾਂ ਨੂੰ ਅਕਲ ਹੁੰਦੀ ਵੀ ਇਹ ਇਕੱਲਾ ਗ੍ਰੰਥ ਨਹੀਂ, ਗੁਰੂਆਂ ਦੀ ਦੇਹ ਆ, ਗੁਰੂਆਂ ਦੀ ਦੇਹ, ਤਾਂ ਉਹ ਇਸ ਤਰ੍ਹਾਂ ਕਰ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਦਿਮਾਗ 'ਚ ਕੁਝ ਹੋਰ ਚੱਲ ਰਿਹਾ।
ਕਿਉਂਕਿ ਗੁਰੂਆਂ ਦੀ ਬਿਲਕੁਲ ਕਰ ਹੀ ਨਹੀਂ ਕੁਝ ਹੋਰ ਤਾਂ ਚੱਲ ਰਿਹਾ ਯਾਰ, ਆਪਣੇ ਵਾਸਤੇ ਕਿਉਂ ਨਹੀਂ ਚੱਲਦਾ?
ਹੂੰ ਹੂੰ
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੈਂ ਹੈਰਾਨ ਆ, ਇਹ ਉੱਨੀ ਸੌ ਤੇ ਤਰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਆਪਣਾ ਇੱਕ ਆਲੇ ਜਿਹੇ ਬਣਾ ਕੇ ਉਹਨਾਂ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੁਖਾਸਨ ਕਰਦੇ ਸੀਗੇ, ਠੀਕ ਹੈ ਜੀ, ਛੋਟੀਆਂ ਛੋਟੀਆਂ ਪਾਲਕੀਆਂ ਜਾਂ ਅਲਮਾਰੀਆਂ ਵਿੱਚ ਗੁਰੂ ਸਾਹਿਬ ਮਹਾਰਾਜ ਰੱਖਦੇ ਸੀ।
ਹੂੰ
ਇਹ ਬਾਬਾ ਨਾਨਕ ਸਿੰਘ ਨਾਨਕਸਰ ਵਾਲੇ ਮਹਾਰਾਜ ਨੇ ਹੋਕਾ ਦਿੱਤਾ ਵੀ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਨੇ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਪ੍ਰਗਟ ਗੁਰਾਂ ਦੀ।
ਵੀ ਜਦੋਂ ਗੁਰਾਂ ਦੀ ਦੇਹ ਹੈ, ਫਿਰ ਗੁਰਾਂ ਦੀ ਦੇਹ ਜਾਣ ਕੇ ਸੇਵਾ ਕਰਨੀ ਚਾਹੀਦੀ ਹੈ।
ਹੂੰ
ਸਾਹ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਹੇ ਨੇ, ਦਾਣਾ ਪਾਣੀ, ਘਰ ਬਾਰ, ਦੁੱਧ ਪੁੱਤ। ਫਿਰ ਅਸੀਂ ਜੀ ਜਿਹਦੇ ਕਹਿੰਦੇ ਜਿਸ ਕਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ।
ਹੂੰ
ਜਿਹਦੇ ਕੋਲੋਂ ਸਾਰਾ ਕੁਝ ਲੈ ਰਹੇ ਹਾਂ ਤੇ ਉਹਦੀ ਵਡਿਆਈ ਤੇ ਉਹਦੀ ਮਰਿਆਦਾ ਬਹਾਲ ਕਰਨਾ ਸਾਡਾ ਫਰਜ਼ ਹੈ।
ਹੂੰ
ਜਿਨ੍ਹਾਂ ਕੋਲੋਂ ਗੁਰੂ ਸਾਹਿਬ ਦੀ ਸੇਵਾ ਨਹੀਂ ਹੋ ਰਹੀ, ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਕੱਲ੍ਹ ਨੂੰ ਸਾਡੇ ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਸਿੱਖ ਤੁਹਾਡੇ ਪਰਿਵਾਰ ਨਾਲ ਜਾਂ ਤੁਹਾਡੇ ਨਾਲ ਕੋਈ ਵਾਧ ਘੱਟ ਗੱਲ ਕਰ ਦੇਣ, ਮੁੜ ਕੇ ਤੁਸੀਂ ਕਿਹੋ ਨਾ ਵੀ ਸਿੱਖ ਗਰਮ ਖਿਆਲੀ ਨੇ।
ਹੂੰ
ਕਿਉਂਕਿ ਗੁਰੂ ਗੁਰੂ ਦੇ ਨਾਲ ਸਿੱਖ ਦੀ ਜਿੰਦ ਜਾਨ ਹੈ। ਜੇ ਗੁਰੂ ਦੀ ਮਰਿਆਦਾ ਨਹੀਂ ਬਹਾਲ ਤੇ ਸਿੱਖ ਵੀ ਉੱਥੇ ਖਤਮ ਹੀ ਹੈ।
ਹੂੰ
ਜਾਂ ਸਿੱਖ ਆਪ ਨਹੀਂ ਤੇ ਜਾਂ ਆਪ ਨਹੀਂ ਜਾਂ ਫਿਰ ਗਾਹਕ ਨਹੀਂ।
ਅਗਾਹ ਗਾਂਹ ਸਤਿਗੁਰੂ ਆਪ ਦੀ ਕਿਰਪਾ
ਹੂੰ ਵੀਰ ਜੀ, ਕੀ ਕੀ ਕਹਿਣਾ ਚਾਹੁੰਦੇ ਆ ਲਾਸਟ ਦੇ ਵਿੱਚ ਕਿ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ, ਜੇ ਉਹ ਨਹੀਂ ਪੂਰੀ ਤਰ੍ਹਾਂ ਉਹਨਾਂ ਦੀ ਕਰ ਸਕਦੇ, ਦੇਖ ਰੇਖ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਵਾਪਸ ਛੱਡ ਦੇਣਾ ਚਾਹੀਦਾ?
ਜੀ। ਸੋ ਅਸੀਂ ਚਾਹੁੰਦੇ ਹਾਂ ਕਿ ਜੰਮੂ ਵਾਲਾ ਜੋ ਮਾਹੌਲ ਉੱਥੇ ਤੁਹਾਨੂੰ ਆਪ ਜੀ ਨੂੰ ਵੀ ਪਤਾ ਲੱਗਾ ਆ, ਜੰਮੂ ਦੇ ਵਿੱਚ ਇੱਕ ਮੂਰਖ ਨੇ ਜੋ ਬੇਅਦਬੀ ਕਰ ਦਿੱਤੀ ਮਹਾਰਾਜ ਦੀ, ਕਈ ਸਰੂਪਾਂ ਨੂੰ ਮਹਾਰਾਜ ਨੇ ਅਗਨ ਭੇਟ ਕਰ ਦਿੱਤਾ ਉਹਨੇ। ਸੋ ਉਹ ਵਾਲਾ ਮਾਹੌਲ ਨਾ ਕ੍ਰੀਏਟ ਕਰੀਏ ਆਪਾਂ ਇਸ ਪੰਜਾਬ ਦੀ ਧਰਤੀ ਦੇ। ਪੰਜਾਬ ਦੀ ਧਰਤੀ ਪੰਜਾਬ ਦੇ ਸਿੱਖਾਂ ਦਾ ਗੜ੍ਹ ਆ। ਸੋ ਸਿੱਖਾਂ ਦੇ ਗੜ੍ਹ ਦੇ ਵਿੱਚ ਹੀ ਤੁਸੀਂ ਬੇਅਦਬੀਆਂ ਕਰੀ ਜਾਓ। ਸੋ ਬਾਹਰ ਕਿਸੇ ਨੇ ਸੁਣਿਆ? ਬਾਹਰ ਕਿਸੇ ਦਿੱਲੀ ਜਾਂ ਕਿ ਅਗਾਂਹ ਕਿਸੇ ਸੁਣਿਆ ਆਪਾਂ? ਇਸ ਇਹ ਸਾਡੇ ਪੰਜਾਬ ਵਿੱਚ ਕਿਉਂ ਇੰਨੀਆਂ ਬੇਅਦਬੀਆਂ ਹੋ ਰਹੀਆਂ? ਕਿਉਂਕਿ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸੋ ਇੱਕ ਰੋਕ ਲਾਵੇ ਪੰਜਾਬ ਸਰਕਾਰ। ਬਾਹਰੋਂ ਆ ਲੋਕ ਇਸ ਧਰਤੀ ਮਤਲਬ ਕਿ ਜ- ਜ਼ਮੀਨਾਂ ਖਰੀਦੀ ਜਾਂਦੇ ਬਾਹਰੋਂ, ਬਾ- ਜਿਹੜਾ ਦਿਖਦਾ ਮੂੰਹ ਚੱਕਦਾ ਹੀ ਇੱਥੇ ਆ ਕੇ ਜ਼ਮੀਨ ਖਰੀਦ ਕੇ ਬਹਿ ਜਾਂਦਾ। ਉਹ ਪਹਿਲਾਂ ਹੀ ਮੈਂ ਹੀ ਇੱਥੇ ਦਾ ਬਲਕਿ ਵਕੀਲ, ਬਲਕਿ ਉਹ ਰਹਿਣ ਵਾਲਾ ਬੰਦਾ ਮੈਂ ਇੱਥੇ ਦਾ। ਇੱਦਾਂ ਨਾ ਕਰਿਓ, ਉਹ ਬੰਦ ਹੋਣਾ ਚਾਹੀਦਾ ਆ। ਜੋ ਬਾਹਰੋਂ ਆ ਕੇ ਲੋਕ ਜਿਹੜੀਆਂ ਜ਼ਮੀਨਾਂ ਖਰੀਦਦੇ ਆ, ਉਹ ਵੀ ਬੰਦ ਕਰੋ। ਪੰਜਾਬ ਸਰਕਾਰ ਨੂੰ ਵੀ ਬੇਨਤੀ ਆ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਹੁਣ ਲਾਸਟ ਦੇ ਟਾਈਮ ਦੇ ਲਾਸਟ ਗੱਲ ਇਹੀ ਰੱਖਾਂਗੇ ਹੁਣ ਲਾਸਟ ਵਾਰੀ। ਸੋ ਸਾਡੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਵਾਰ-ਵਾਰ ਗੁਰੂ ਸਾਹਿਬ ਦੀਆਂ ਇਹੋ ਜਿਹੀ ਅ, ਲਫ਼ਜ਼ ਬੋਲ ਬੋਲ ਕੇ ਕਿ ਦਿਮਾਗ ਵੀ ਕੁਝ ਹੋਰ ਫੁਰਨੇ ਚੱਲੀ ਜਾਂਦੇ ਸੀ ਕਿ ਰਾਤ ਜੋ ਅਸੀਂ ਦੇਖਿਆ ਨਾ, ਉਹ ਸਾਡੇ ਕੋਲ ਇਸ ਟਾਈਮ ਵੀ ਮਤਲਬ ਕਿ ਤੁਹਾਨੂੰ ਕੀ ਕਰੀਏ, ਦੱਸੀਏ, ਕੀ ਦੱਸ ਸਕਦੇ ਹਾਂ ਹੁਣ ਇਸ ਟਾਈਮ 'ਤੇ ਕੁਝ ਬੋਲਿਆ ਵੀ ਨਹੀਂ ਜਾਂਦਾ। ਪਤਾ ਕਿਉਂ? ਕਿ ਜੋ ਰਾਤ ਦੇਖਿਆ ਨਾ, ਇੰਨੀ ਕੁ ਮਿੱਟੀ, ਇੰਨੇ ਕੁ ਸ- ਸਤਿਗੁਰੂ ਜੀ ਦੇ ਬਸਤਰ ਜਿਹੜੇ ਸੀਗੇ। ਸੋ ਮਹਾਰਾਜ ਦਾ, ਚਲੋ ਮਹਾਰਾਜ ਨੇ ਸੇਵਾ ਤੇ ਕਰਾ ਲਈ ਆ। ਸੋ ਅਸੀਂ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਨੂੰ, ਸਾਰਿਆਂ ਨੂੰ ਹੀ, ਸਾਰੇ ਸਿੱਖ ਜਗਤ ਦੇ ਨੋ ਨਾਨਕ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸੋ ਸਤਿਗੁਰੂ ਜੀ ਦਾ ਸਤਿਕਾਰ ਬਹਾਲ ਕਰੀਏ। ਸਤਿਗੁਰੂ ਜੀ ਦੇ ਨਾਲ ਆਪਾਂ ਨੂੰ ਦਾਣਾ ਪਾਣੀ ਦਿੱਤਾ, ਸਤਿਗੁਰੂ ਜੀ ਦੇ ਕਿਰਪਾ ਕਰੇ ਤੇ ਤਾਂ ਹੀ ਰੋਟੀ ਪਾਣੀ ਖਾ ਰਹੇ ਹਾਂ ਜੀ। ਸੋ ਇਹੋ ਜਿਹੀਆਂ ਬੇਅਦਬੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਸੋ ਪੰਜਾਬ ਦੀ ਸਰਕਾਰ ਤੇ ਪੰਜਾਬ ਪੁਲਿਸ ਨੂੰ ਵੀ ਬੇਨਤੀ ਆ, ਜਦੋਂ ਇਹੋ ਜਿਹਾ ਕੋਈ ਮਾਹੌਲ ਹੁੰਦਾ ਆ, ਪੰਜਾਬ ਪੁਲਿਸ ਨੂੰ, ਸੋ ਤੁਸੀਂ ਤਨਖਾਹਾਂ ਲੈ ਰਹੇ ਜੇ, ਤੁਸੀਂ ਤਨਖਾਹਾਂ ਲੈਂਦੇ ਹੋ, ਸੋ ਤੁਹਾਨੂੰ ਚਾਹੀਦਾ ਆ ਫਟਾਫਟ ਜਦੋਂ ਫੋਨ ਆਇਆ ਗੁਰੂ ਸਾਹਿਬ ਦੀ ਜਿੱਥੇ ਬੇਅਦਬੀ ਹੋ ਰਹੀ ਆ, ਉੱਥੇ ਤੁਹਾਨੂੰ ਨਾਲੋਂ ਨਾਲ ਪਹੁੰਚਣਾ ਚਾਹੀਦਾ ਆ। ਸੋ ਜਿਹੜੇ ਸਾਨੂੰ ਇਤਲਾਹ ਵੀ ਕਰਦੇ ਆ, ਉਹਨਾਂ ਦੀ ਵੀ ਗੱਲ ਬੜੇ ਹਿਸਾਬ ਨਾਲ ਸੁਣੀ ਜਾਵੇ। ਜੋ ਰਾਤੋਂ ਜੋ ਸਾਨੂੰ ਰਾਤੀ ਦੇਖਣ ਨੂੰ ਮਿਲਿਆ ਨਾ, ਕਈ ਬੰਦੇ ਨਾ ਮਤਲਬ ਕਿ ਕਈ ਪੁਲਿਸ ਵਾਲੇ ਦਾ ਲਹਿਜੇ ਨਾਲ ਗੱਲ ਵੀ ਨਹੀਂ ਕਰਦੇ ਸੀਗੇ। ਪਤਾ ਨਹੀਂ ਕਿਉਂ ਰਾਤ ਦੇ ਟਾਈਮ ਇਹਨਾਂ ਦਾ ਮਤਲਬ ਕਿ ਜਾਂ ਫਿਰ ਆਪ ਜੀ ਨੂੰ ਤਾਂ ਪਤਾ ਹੀ ਆ, ਸਾਰਿਆਂ ਨੂੰ ਪਤਾ ਆ, ਇਹ ਲੋਕਾਂ ਨਸ਼ਾ, ਇੰਨੇ ਨਸ਼ੇ ਦਾ ਹੜ੍ਹ ਹੋਇਆ ਪਿਆ ਜੇ ਇੱਥੇ ਪੰਜਾਬ ਵਿੱਚ। ਸੋ ਸਾਰਾ ਕੁਝ ਹੀ ਬੰਦ ਹੋਣਾ ਚਾਹੀਦਾ, ਨਸ਼ਾ ਵੀ, ਅਤੇ ਸਤਿਗੁਰੂ ਕਿਰਪਾ ਕਰਨ। ਨਸ਼ਾ ਵੀ ਬੜੇ ਅਨੇਕ ਪ੍ਰਕਾਰ ਦਾ ਆ ਚੁੱਕਾ ਜੀ, ਬਹੁਤ ਅਨੇਕ ਪ੍ਰਕਾਰ ਦਾ ਨਸ਼ਾ ਆ ਚੁੱਕਾ ਆ। ਸੋ ਉਹ ਵੀ ਬੰਦ ਕਰੋ। ਸੋ ਸਤਿਗੁਰੂ ਕਿਰਪਾ ਕਰਨ, ਇਹ ਆਪ ਹੀ ਜਿਹੜੀ ਸਤਿਗੁਰੂ ਦੀ ਸੇਵਾ ਆਪ ਜੀ ਆਪ ਹੀ ਕਰਾ ਲਿਓ ਸਾਡੇ ਤੋਂ, ਜੇ ਸਾਡੇ ਤੋਂ ਕਰਾਉਣੀ ਸਾਡੇ ਤੋਂ ਕਰਾ ਲਿਓ। ਮਹਾਰਾਜ ਕਿਰਪਾ ਕਰਨ। ਬਾਈ ਇਹ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਅ, ਖਾਲਸਾ ਜੀ ਹੁਣਾਂ ਨੇ ਇੱਕ ਅਪੀਲ ਕੀਤੀ ਆ ਕਿ ਜੇਕਰ ਜਿਨ੍ਹਾਂ ਵੀ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ, ਨਹੀਂ ਪੂਰੀ ਤਰ੍ਹਾਂ ਦੇਖ ਰੇਖ ਹੁੰਦੀ, ਸਵੇਰੇ ਸ਼ਾਮ ਤੁਹਾਡੇ ਕੋਲ ਨਹੀਂ ਉਹਨਾਂ ਦੇ ਪਾਠ ਕੀਤੇ ਜਾਂਦੇ, ਤਾਂ ਤੁਸੀਂ ਉਹਨਾਂ ਦੇ ਮਹਾਰਾਜ ਦੇ ਸਰੂਪਾਂ ਨੂੰ ਲਾਗਦੇ ਗੁਰੂ ਗੁਰੂ ਘਰਾਂ ਦੇ ਵਿੱਚ ਛੱਡ ਆਓ ਤੇ ਉੱਥੋਂ ਸ਼੍ਰੋਮਣੀ ਕਮੇਟੀ ਆਪੇ ਉਹਨਾਂ ਦੀ ਦੇਖ ਰੇਖ ਕਰਨੀ ਸ਼ੁਰੂ ਕਰ ਦੇਵੇਗੀ। ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਨਾ ਹੋਣ। ਤੇ ਹਾਂਜੀ।
ਇੱਕ ਗੱਲ ਹੋਰ ਆ, ਅਸੀਂ ਆਪਣਾ ਇਸ ਟਾਈਮ ਉਹਨਾਂ ਨੂੰ ਨੰਬਰ ਜਾਰੀ ਕਰਨ ਲੱਗੇ ਹਾਂ, ਜਿੱਥੇ ਤੁਹਾਨੂੰ ਲੱਗਦਾ ਗੁਰੂ ਸਾਹਿਬ ਦੀ ਬੇਅਦਬੀ ਜਾਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਬਹਾਲ ਕਰ ਰਹੇ, ਸੋ ਸਾਨੂੰ ਇਤਲਾਹ ਕਰ ਦਿਓ। ਗੁਪਤ ਪਹਿਰਾ ਰੱਖਾਂਗੇ, ਜਿੰਨਾ ਇਤਲਾਹ ਕਰੂਗਾ ਉਹਦਾ ਨਾਮ ਨਹੀਂ ਦੱਸਿਆ ਜਾਊਗਾ, ਕਿਉਂ ਇਹ ਵੀ ਸੇਵਾ ਆ ਸਤਿਗੁਰ ਦੀ। ਸੋ ਅਸੀਂ ਨਾਮ ਆਪਣਾ ਨੰਬਰ ਤੁਹਾਨੂੰ ਹੁਣ ਦੇਣ ਲੱਗੇ ਹਾਂ, seven double zero nine three seven nine six one three, seven double zero nine three seven nine six one three, ਇਹ ਮੇਰਾ ਨੰਬਰ ਆ ਦਾਸ ਦਾ। ਜਦੋਂ ਤੁਸੀਂ ਗੁਪਤ ਪਹਿਰੇ 'ਚ ਇਤਲਾਹ ਕਰੋਗੇ, ਅਸੀਂ ਨਾਲ ਹੀ ਤੁਹਾਡੇ ਕੋਲ ਹਾਜ਼ਰ ਹੋ ਜਾਵਾਂਗੇ। ਸੋ ਉਹਦਾ ਨਾਮ ਨਹੀਂ ਦੱਸਾਂਗੇ ਜਿਹੜਾ ਗੁਪਤ ਪਹਿਰੇ 'ਚ ਦੱਸੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਵੀਰ ਜੀ ਜਿਨ੍ਹਾਂ ਨੇ ਘਰ ਦੇ ਵਿੱਚ ਜਾ ਕੇ ਛਾਪਾ ਮਾਰਿਆ ਤੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪਾਂ ਨੂੰ ਸਹੀ ਠੀਕ ਠਾਕ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਬਿਰਾਜਮਾਨ ਕੀਤਾ, ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਾਇਆ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ ਟੀਵੀ ਐੱਨ ਆਰ ਆਈ ਦੇ ਨਾਲ।